ਕਿ ਮੈਂ ਦੁਆ ਕਰਦਾ, ਸੱਚੇ ਪਾਤਸ਼ਾਹ, ਚੰਗਾ ਹੋਇਆ ਕਿ ਮੈਂ ਅੱਜ ਨਹੀਂ ਜੰਮਿਆ। ਅੱਜ ਦੇ ਬੱਚਿਆਂ ਦਾ ਬਚਪਨ ਤਾਂ ਹੀ ਰੋਲ ਦਿੱਤਾ। ਐਡੇ ਐਡੇ ਬਸਤੇ ਜਦੋਂ ਸਕੂਲ ਨਿਕਲਦੇ ਆ ਨਾ, ਜਿੱਦਾਂ ਲੱਗਦਾ ਸੀ ਕੀੜੀਆਂ ਮਾੜੀ ਮਾੜੀ ਜਿਹੜਾ ਬੜੇ ਬੜੇ ਚੌਲ ਚੱਕੀ ਆਉਂਦੀਆਂ ਹੁੰਦੀਆਂ ਨਾ, ਇੱਦਾਂ ਭੌਣ ਚੋਂ ਨਿਕਲ ਕੇ ਇੱਦਾਂ ਲੱਗਦੀਆਂ ਨੇ। ਔਰ ਘਰ ਆਇਆਂ ਨੂੰ ਪੜ੍ਹਦਾ, ਫਿਰ ਟਿਊਸ਼ਨਾਂ। ਮੈਨੂੰ ਸਮਝ ਨਹੀਂ ਲੱਗਦੀ ਕਿ ਬੱਚੇ ਦਾ ਬਚਪਨ ਕਿੱਥੇ ਗਿਆ। ਸਾਡੇ ਤਾਂ ਮਾਸਟਰ ਜੀ ਹੁੰਦੇ ਸੀ, ਸਾਨੂੰ ਤਾਂ ਅਲਫ ਬੇ ਉਹਨੇ ਸਿਖਾਇਆ, ਧਰਤੀ ਸਾਫ਼ ਕਰੇ, ਉਂਗਲੀ ਨਾਲ ਹੀ ਸਾਫ਼ ਕਰ ਲੈਣੀ। ਭਲੇ ਕਦੇ ਕੋਈ ਘਰ ਦਾ ਕੰਮ ਕਿਸੇ ਦਿੱਤਾ ਨਹੀਂ, ਛੁੱਟੀਆਂ ਨੂੰ ਦਿੰਦੇ ਹੁੰਦੇ ਸੀ ਉਹ ਜਿਹੜੀਆਂ ਉਹ 2.5-3 ਮਹੀਨੇ ਛੁੱਟੀਆਂ ਹੁੰਦੀਆਂ ਸੀ ਉਦੋਂ। ਇੱਕ ਦਿਨ 'ਚ ਹੀ ਕੰਮ ਕਰ ਜਾਈਦਾ ਸੀਗਾ ਮਾਰ ਕੇ, ਇੱਕ ਦੂਜੇ ਦੀ ਨਕਲ ਮਾਰ ਕੇ, ਹੈਂ। ਤੇ ਕੋਈ ਪਰਵਾਹ ਹੀ ਨਹੀਂ ਸੀ। ਫਿਰ ਥੋੜ੍ਹੇ ਜਵਾਨ ਨੇ ਕੰਮ ਵੀ ਬੜਾ ਕੀਤਾ। ਹਲ ਚਲਾਏ, ਫਲੇ ਚਲਾਏ, ਕਣਕਾਂ ਵੱਢੀਆਂ, ਹੱਥਾਂ ਨਾਲ ਮਸ਼ੀਨਾਂ, ਪੱਠੇ ਕੁਤਰੇ, ਪਰ ਇੰਜੋਇਡ it. ਸਖਤ ਕੰਮ ਕੀਤਾ, ਬਹੁਤ ਸਖਤ ਕੰਮ ਕੀਤਾ, ਥੋੜ੍ਹਾ ਨਹੀਂ ਕੀਤਾ। 3-4 ਦਿਨ ਸਕੂਲਾਂ ਵਿੱਚ ਤਕਰੀਬਨ ਗੌਰਮੈਂਟ ਦੇ ਸਕੂਲ, ਖਾਲਸਾ ਸਕੂਲ, ਆਰੀਆ ਸਕੂਲ, ਇਹਨਾਂ ਸਾਰਿਆਂ ਵਿੱਚ ਮਤਲਬ ਮੈਂ ਪੜ੍ਹਿਆ। ਟੀਚਰ ਮੇਰੇ ਮੁਸਲਮਾਨ ਵੀ ਸੀ, ਟੀਚਰ ਮੇਰੇ ਸਿੱਖ ਵੀ ਸੀ, ਟੀਚਰ ਮੇਰੇ ਹਿੰਦੂ ਵੀ ਸੀ ਅਤੇ ਟੀਚਰ ਈਸਾਈ ਵੀ ਸੀ। ਪਰਮਾਤਮਾ ਦਾ ਇੰਨਾ ਸ਼ੁਕਰ ਹੈ, ਮੈਨੂੰ ਕਿਸੇ ਦਾ ਮੇਰੇ 'ਤੇ ਰੰਗ ਨਹੀਂ ਚੜ੍ਹਿਆ। ਬਾਬੇ ਨਾਨਕ ਦੀ ਜਿਹੜਾ ਧਰਮ ਹੈ ਨਾ, ਹਿਊਮਨਿਜ਼ਮ, ਉਹ ਮੇਰੇ ਅੰਦਰ ਵਸਿਆ ਆ, ਗੁਰੂ ਦੀ ਕਿਰਪਾ ਹੋਈ ਹੈ। ਮੈਂ ਕੋਈ ਡਿਸਟਿੰਗੁਇਸ਼ ਨਹੀਂ ਕਰਦਾ ਭਈਆ ਕਿਹੜਾ ਬੰਦਾ ਕਿਹੜੇ ਧਰਮ ਦਾ। ਇਹ ਮੇਰੀ ਦੇਣ ਹੈ ਮੇਰੇ ਸਕੂਲਾਂ ਦੀ, ਮੇਰੇ ਮਾਸਟਰਾਂ ਦੀ। ਸੋ ਜਵਾਨੀ ਤਾਂ ਜਦੋਂ ਸ਼ੁਰੂ ਹੋਈ ਹੈ ਤਾਂ ਕਾਲਜਾਂ ਦੀ ਜ਼ਿੰਦਗੀ, ਯੂਨੀਵਰਸਿਟੀਆਂ ਦੀ ਜ਼ਿੰਦਗੀ, ਪੜ੍ਹਾਉਣਾ, ਮਤਲਬ ਇੱਕ ਸਾਰਾ ਹੀ ਇੱਕ ਲੁਤਫਦਾਰ ਚੀਜ਼ ਜਿਹੜੀ ਹੈ ਰਹੀ ਸਾਰੀ। ਸਭ ਤੋਂ ਵਧੀਆ ਮੈਨੂੰ ਲੱਗਦਾ ਜਦ ਮੈਂ ਬੱਚਿਆਂ ਨੂੰ ਐਡਰੈਸ ਕਰਦਾ ਸੀ, ਜਦ ਮੈਂ ਸਟੂਡੈਂਟਸ ਨੂੰ ਐਡਰੈਸ ਕਰਦਾ ਸੀ, ਔਰ ਮੈਨੂੰ ਦਿਸਦੇ ਸੀ ਕਿ ਮੈਂ ਹਰ ਬੱਚੇ ਨੂੰ ਆਪਣਾ ਆਪਣਾ ਬੱਚਾ ਸਮਝ ਕੇ ਪੜ੍ਹਾਇਆ। ਤੁਸੀਂ ਦੇਖੋ ਵੀ ਮੈਂ ਆਪਣੀ ਜਦ ਯੂਨੀਵਰਸਿਟੀ 'ਚੋਂ ਮੈਂ ਤਕਰੀਬਨ 20 ਸਟੂਡੈਂਟਸ ਨੂੰ ਆਪਣਿਆਂ ਨੂੰ ਅਮਰੀਕਾ ਭੇਜਿਆ ਪੜ੍ਹਨ ਲਈ। ਇੰਨੇ ਕੁ 17, 18, 20 ਸਟੂਡੈਂਟਸ ਨੂੰ ਮੈਂ ਬੈਂਕਾਂ 'ਚ ਨੌਕਰੀਆਂ ਲਵਾਈਆਂ। ਮੇਰਾ ਹੁੰਦਾ ਵੀ ਜਿਹੜਾ ਮੇਰੇ ਕੋਲ ਬੰਦਾ ਪੜ੍ਹ ਜਾਏ, ਉਹ ਬੇਰੁਜ਼ਗਾਰ ਨਾ ਹੋਵੇ। ਸੋ ਇਹ ਮਨ ਵਿੱਚ ਖੁਸ਼ੀ ਹੈ।